ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਤੁਹਾਨੂੰ ਇੱਕ ਐਸੀ ਕਹਾਣੀ ਤੋਂ ਰੂਬਰੂ ਕਰਵਾਉਂਦੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰਕਾਰ ਕਿਵੇਂ ਦਿਓਰ ਅਤੇ ਭਾਬੀ ਦੀ ਜੋ ਨੇੜਤਾ ਵਧੀ। ਪਿੰਡ ਦੇ ਇੱਕ ਪ੍ਰਭਾਵਸ਼ਾਲੀ ਪਰਿਵਾਰ ਦੇ ਵਿੱਚ ਰਹਿੰਦੀ ਸਿਮਰਨ, ਜਿਸ ਦੀ ਉਮਰ ਅਠਾਈ ਸਾਲ ਹੈ, ਉਹ ਆਪਣੀ ਸਾਦੀ ਜ਼ਿੰਦਗੀ ਵਿੱਚ ਕਈ ਤਕਲੀਫਾਂ ਝੱਲ ਰਹੀ ਸੀ। ਉਸ ਦਾ ਪਤੀ ਅਮਨਦੀਪ ਇੱਕ ਰੁੱਖੇ ਸੁਭਾਅ ਦਾ ਵਿਅਕਤੀ ਸੀ, ਜੋ ਜ਼ਿਆਦਾਤਰ ਆਪਣੇ ਕੰਮ ਅਤੇ ਦੋਸਤਾਂ ਵਿੱਚ ਮਸਤ ਰਹਿੰਦਾ। ਉਹ ਆਪਣੀ ਪਤਨੀ ਦਾ ਨਾ ਇੱਜ਼ਤ ਕਰਦਾ ਤੇ ਨਾ ਹੀ ਪਿਆਰ ਦਿੰਦਾ। ਇਸ ਪਰਿਵਾਰ ਵਿੱਚ ਰਵੀ, ਅਮਨਦੀਪ ਦਾ ਛੋਟਾ ਭਰਾ, ਜੋ ਕਿ ਚੌਵੀ ਸਾਲ ਦਾ ਅਜੇ ਅਣਵਿਆਹਿਆ ਸੀ। ਉਹ ਹਮੇਸ਼ਾ ਭਾਬੀ ਸਿਮਰਨ ਦੀ ਇੱਜ਼ਤ ਕਰਦਾ, ਪਰ ਉਸ ਦੇ ਦਿਲ ਵਿੱਚ ਹਮੇਸ਼ਾ ਕੋਈ ਲੁਕੇ ਹੋਏ ਜਜ਼ਬਾਤ ਸੀ। ਉਸ ਰਾਤ ਦਾ ਮੰਜ਼ਰ। ਉਹ ਇੱਕ ਅਜੀਬ ਰਾਤ ਸੀ। ਅਮਨਦੀਪ ਫਿਰ ਤੋਂ ਘਰੋਂ ਬਾਹਰ ਸੀ, ਸ਼ਾਇਦ ਆਪਣੇ ਦੋਸਤਾਂ ਨਾਲ ਸ਼ਰਾਬ ਪੀ ਰਿਹਾ ਸੀ। ਸਿਮਰਨ ਦੇ ਦਿਲ ਵਿੱਚ ਬਹੁਤ ਦੁੱਖ ਸੀ। ਉਹ ਆਪਣੇ ਪਤੀ ਦੀ ਬੇਪਰਵਾਹੀ ਕਾਰਨ ਰੋ ਰਹੀ ਸੀ। ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਰਵੀ ਦਰਵਾਜ਼ੇ 'ਤੇ ਖਲੋਤਾ ਸੀ। "ਭਾਬੀ, ਤੁਸੀਂ ਰੋ ਰਹੇ ਹੋ?" ਸਿਮਰਨ ਨੇ ਆਪਣਾ ਚਿਹਰਾ ਹੱਥਾਂ ਨਾਲ ਢੱਕ ਲਿਆ। "ਰਵੀ, ਤੇਰਾ ਵੀਰ ਮੈਨੂੰ ਬਹੁਤ ਤੰਗ ਕਰਦਾ ਹੈ। ਨਾ ਪਿਆਰ, ਨਾ ਇੱਜ਼ਤ, ਸਿਰਫ਼ ਗੁੱਸਾ ਤੇ ਧੱਕਾ।" ਰਵੀ ਨੇ ਹੌਲੀ-ਹੌਲੀ ਉਸ ਦਾ ਹੱਥ ਫੜ ਲਿਆ। "ਤੁਸੀਂ ਇੰਜ ਰੋਣ ਵਾਲੇ ਨਹੀਂ ਭਾਬੀ, ਤੁਸੀਂ ਤਾਂ ਬਹੁਤ ਸੋਹਣੇ ਹੋ।" ਇਹ ਪਹਿਲੀ ਵਾਰ ਸੀ ਜਦ ਰਵੀ ਨੇ ਆਪਣੀ ਭਾਬੀ ਨੂੰ ਇਸ ਤਰ੍ਹਾਂ ਮਹਿਸੂਸ ਕਰਵਾਇਆ। ਉਹ ਕੰਬਦੀ ਹੋਈ, ਪਰ ਉਸ ਦੇ ਹੱਥ ਵਿੱਚ ਇੱਕ ਸੰਭਾਲ ਦਾ ਅਹਿਸਾਸ ਵੀ ਸੀ। ਉਸ ਰਾਤ ਰਵੀ ਨੇ ਸਿਮਰਨ ਦੇ ਕਰੀਬ ਹੋਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਉਸ ਨੇ ਸਿਰਫ਼ ਸਹਾਰਾ ਦਿੱਤਾ, ਪਰ ਹੌਲੀ-ਹੌਲੀ ਉਹਦੀਆਂ ਨਜ਼ਦੀਕੀਆਂ ਵਧਦੀਆਂ ਗਈਆਂ। ਅਗਲੇ ਦਿਨ ਦੋਵਾਂ ਨੇ ਇੱਕ ਦੂਜੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਰਾਤ ਦੀਆਂ ਨਜ਼ਦੀਕੀਆਂ ਹੁਣ ਲੰਬੀਆਂ ਗੱਲਬਾਤਾਂ ਬਣ ਗਈਆਂ। ਸਿਮਰਨ ਰਵੀ ਵਿੱਚ ਜੋ ਇੱਕ ਦੋਸਤੀ ਸੀ, ਹੁਣ ਇੱਕ ਅਜੀਬ ਰਿਸ਼ਤਾ ਬਣ ਗਿਆ ਸੀ, ਜਿਸ ਨੂੰ ਕਹਿ ਸਕਦੇ ਹਾਂ ਨਾਜਾਇਜ਼ ਰਿਸ਼ਤਾ। ਇਹ ਰਿਸ਼ਤਾ ਚੱਲਦਾ ਰਿਹਾ, ਦੋਨਾਂ ਦੇ ਸੰਬੰਧ ਬਣਦੇ ਰਹੇ। ਇੱਕ ਰਾਤ ਜਦੋਂ ਅਮਨਦੀਪ ਨੇ ਉਹਨਾਂ ਦੋਵਾਂ ਨੂੰ ਇਕੱਠੇ ਦੇਖਿਆ ਤਾਂ ਗੁੱਸੇ ਵਿੱਚ ਉਹਨਾਂ ਉੱਪਰ ਟੁੱਟ ਪਿਆ। ਪਰਿਵਾਰ ਵਿੱਚ ਤੂਫਾਨ ਮਚ ਗਿਆ, ਰਿਸ਼ਤੇ ਖਤਮ ਹੋਣੇ ਸ਼ੁਰੂ ਹੋ ਗਏ। ਹੁਣ ਤੁਸੀਂ ਇਹ ਸੋਚਦੇ ਹੋ ਕਿ ਇੱਜ਼ਤ ਬਚਾਉਣ ਲਈ ਸਿਮਰਨ ਨੂੰ ਕਿਸ ਦੀ ਚੋਣ ਕਰਨੀ ਪਈ, ਰਵੀ ਦੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਪਈ ਜਾਂ ਫਿਰ ਰਵੀ ਨੂੰ ਛੱਡਣਾ ਪਿਆ। ਸਿਮਰਨ ਨੇ ਸੋਚਿਆ ਕਿ ਜੇਕਰ ਇਹ ਰਿਸ਼ਤਾ ਸਾਹਮਣੇ ਆ ਹੀ ਗਿਆ ਤਾਂ ਪਰਿਵਾਰ ਦੀ ਇੱਜ਼ਤ ਖਤਮ ਹੋ ਜਾਵੇਗੀ। ਉਹ ਪਹਿਲਾਂ ਹੀ ਆਪਣੇ ਪਤੀ ਦੀ ਬੇਰੁਖੀ ਸਹਿ ਰਹੀ ਸੀ, ਪਰ ਹੁਣ ਜੇਕਰ ਇਹ ਸੱਚਾਈ ਸਾਹਮਣੇ ਆ ਗਈ ਤਾਂ ਪਰਿਵਾਰ 'ਚ ਆਪਣਾ ਸਥਾਨ ਵੀ ਗਵਾ ਦੇਵੇਗੀ। ਉਸ ਨੇ ਰਵੀ ਨੂੰ ਆਖਰੀ ਵਾਰ ਮਿਲਣ ਦਾ ਫੈਸਲਾ ਕੀਤਾ। "ਰਵੀ, ਇਹ ਜੋ ਵੀ ਹੋਇਆ ਗਲਤ ਸੀ। ਮੈਂ ਤੈਨੂੰ ਪਿਆਰ ਕਰਦੀ ਹਾਂ, ਪਰ ਇਹ ਰਿਸ਼ਤਾ ਸਹੀ ਨਹੀਂ।" ਰਵੀ ਨੇ ਅੱਖਾਂ ਥੱਲੇ ਕਰ ਲਈਆਂ। "ਭਾਬੀ, ਤੁਸੀਂ ਮੇਰਾ ਪਿਆਰ ਨਹੀਂ ਸਮਝ ਰਹੇ।" ਪਰ ਸਿਮਰਨ ਪੱਕੇ ਇਰਾਦੇ ਵਾਲੀ ਸੀ। ਉਹ ਰਿਸ਼ਤੇ ਤੋਂ ਹਟ ਗਈ, ਪਰ ਇੱਕ ਅਜੀਬ ਖਾਮੋਸ਼ੀ ਛੱਡ ਗਈ। ਹੁਣ ਉਹ ਮਨਜ਼ੂਰ ਕਰ ਚੁੱਕੀ ਸੀ ਕਿ ਉਸ ਦੀ ਜ਼ਿੰਦਗੀ 'ਚ ਪਿਆਰ ਨਹੀਂ, ਸਿਰਫ਼ ਸਮਝੌਤਾ ਹੋਵੇਗਾ।
ਪਰ ਹੋਰ ਪਾਸੇ ਜੇਕਰ ਸਿਮਰਨ ਨੇ ਆਪਣੇ ਦਿਲ ਦੀ ਸੁਣੀ ਹੋਵੇ, ਇਸ ਤੋਂ ਆਪਣੀ ਇੱਜ਼ਤ ਤੋਂ ਵੱਧ ਆਪਣੇ ਜਜ਼ਬਾਤਾਂ ਨੂੰ ਤਰਜੀਹ ਦਿੱਤੀ। ਅਮਨਦੀਪ ਨੇ ਕਦੇ ਮੈਨੂੰ ਪਿਆਰ ਨਹੀਂ ਦਿੱਤਾ, ਪਰ ਰਵੀ ਨੇ ਮੇਰਾ ਉਹ ਹਰ ਦਰਦ ਸਮਝਿਆ ਹੈ। ਉਹ ਰਵੀ ਨਾਲ ਪਲਾਇਨ ਕਰ ਗਈ। ਪਰਿਵਾਰ ਨੇ ਉਹਨਾਂ ਨੂੰ ਅਪਵਿੱਤਰ ਮੰਨ ਕੇ ਛੱਡ ਦਿੱਤਾ, ਪਰ ਸਿਮਰਨ ਲਈ ਇਹ ਆਜ਼ਾਦੀ ਸੀ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਿ ਇਸ ਦੇ ਵਿੱਚ ਕਿਹੜਾ ਫੈਸਲਾ ਬਿਹਤਰ ਸੀ, ਕਿ ਜੋ ਸਿਮਰਨ ਨੇ ਕੀਤਾ ਉਹ ਸਹੀ ਸੀ? ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।